ਗੁਰਪਿਆਰੇ ਸਾਧ ਸੰਗਤ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਭਾਈ ਗੁਰਪ੍ਰੀਤ ਸਿੰਘ ਅੰਮ੍ਰਿਤਸਰ ਸਾਹਿਬ ਤੋਂ ਪੇਪਰ ਆਰਟਿਸਟ ਤੇ ਅੱਜ ਕੈਨੇਡਾ ਦੀ ਧਰਤੀ ਤੇ ਬ੍ਰੈਮਟਨ ਦੇ ਵਿੱਚ ਇਹ ਜੂਨ 1984 ਦਾ ਜੋ ਦਰਦ ਹੈ ਜੋ ਕੱਲੂਕਾਰਾਂ ਸਿੱਖ ਪੰਥ ਦੇ ਨਾਲ ਵਾਪਰਿਆ ਉਹਦਾ ਡਿਟੇਲ ਮਾਡਲ ਤਿਆਰ ਕੀਤਾ ਗਿਆ ਜੋ ਕਿ ਸਿੱਖ ਪੰਥ ਦੇ ਨਾਲ ਵਾਪਰੇ ਹੋਏ ਇਸ ਕੱਲੂਕਾਰੇ ਨੂੰ ਡਿਟੇਲ ਦੇ ਨਾਲ ਦਰਸਾਉਂਦਾ ਹੈ ਇਹ ਐਸਾ ਦਰਦ ਹੈ ਜਿੱਥੇ ਜਿਸ ਆਸਥਾਨ ਤੇ ਸਮੁੱਚੀ ਕਾਇਨਾਤ ਆ ਕੇ ਚੁੱਕਦੀ ਏ ਸਮੁੱਚਾ ਸਿੱਖ ਪੰਥ ਅਕਾਲ ਤਖਤ ਸਾਹਿਬ ਜੀ ਨੂੰ ਸਮਰਪਿਤ ਹੁੰਦਾ ਤੇ ਉਸ ਅਕਾਲ ਤਖਤ ਸਾਹਿਬ ਜੀ ਨੂੰ ਇਸ ਤਰ੍ਹਾਂ ਟਹਿ ਟੇਰੀ ਕਰ ਦਿੱਤਾ ਗਿਆ ਹੈ ਸਰਕਾਰਾਂ ਵੱਲੋਂ ਤੇ ਕਿਸ ਤਰ੍ਹਾਂ ਸਾਰੀ ਇਮਾਰਤ ਖੰਡਰ ਹੋ ਚੁੱਕੀ ਏ ਇਹ ਫਾਈਬਰ ਸੋਲਿਡ वुਡ ਤੇ ਐਮ ਡੀ ਐਫ ਦੀ ਮਦਦ ਨਾਲ ਇਹ ਮਾਡਲ ਤਿਆਰ ਕੀਤਾ ਗਿਆ ਵਿਰਤਨ ਦੀ ਧੱਤੀ ਤੇ ਤੇ ਸਮੁੱਚਾ ਇਤਿਹਾਸ ਜੋ ਨਾਲ ਕੀ ਕੀ ਪਾਣਾ ਵਾਪਰਿਆ ਕਿਸ ਤਰ੍ਹਾਂ ਛੋਟੇ-ਛੋਟੇ ਬੱਚੇ ਮਾਤਾਵਾਂ ਬਜ਼ੁਰਗ ਅਤੇ ਸ਼ਹੀਦियां ਪਾ ਗਏ ਕੌਮ ਦੇ ਸੂਰਬੀਰ ਯੋਧੇ ਇੱਥੇ ਸ਼ਹਾਤਾ ਪਾ ਗਏ ਉਹ ਸਾਰਾ ਦਰਦ ਨੂੰ ਦਰਸਾਉਂਦੇ ਆਏ ਮਾਡਲ ਤਿਆਰ ਕੀਤਾ ਗਿਆ ਤੁਸੀਂ ਡਿਟੇਲ ਦੇ ਵਿੱਚ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਸਾਰੀਆਂ ਟੱਠੇ ਹੋਏ ਅਕਾਲ ਤਖਤ ਸਾਹਿਬ ਦੀਆਂ ਇਟਾਂ ਅਤੇ ਸਾਰਾ ਦ੍ਰਿਸ਼ ਦਿਖਾਇਆ ਗਿਆ ਹੈ ਕਿਸ ਤਰ੍ਹਾਂ ਸਾਰੀ ਮਾਤ ਸਾਸੰਗਤ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਗੁਰਪ੍ਰੀਤ ਸਿੰਘ ਪੇਪਰ ਆਰਟਿਸਟ ਕੈਨੇਡਾ ਦੀ ਧਰਤੀ ਤੋਂ ਅੱਜ ਜੋ ਇਹ ਮਾਡਲ ਕੈਨੇਡਾ ਦੀ ਧਰਤੀ ਤੇ ਦਾਸ ਵੱਲ ਬਣਾਇਆ ਗਿਆ ਹੈ ਸ੍ਰੀ ਅਕਾਲ ਤਖਤ ਸਾਹਿਬ ਜੂਨ 1984 ਦਾ ਜੋ ਕੱਲੂਕਾਰਾ ਸਿੱਖ ਪੰਥ ਤੇ ਵਿਤਿਆਸ ਅੱਜ ਤਕਰੀਬਨ 41 ਸਾਲ ਹੋ ਗਏ ਉਹ ਦਰਦ ਅਹੰਡਾਉਂਦਿਆਂ ਨੂੰ ਸਾਨੂੰ ਅਜੇ ਤੱਕ ਇਨਸਾਫ ਨਹੀਂ ਮਿਲਿਆ ਉਸ ਦਰਦ ਨੂੰ ਬਿਆਨ ਦਾ ਸ੍ਰੀ ਅਕਾਲ ਤਖਤ ਸਾਹਿਬ ਦਾ ਡਿਟੇਲ ਮਾਡਲ ਜੋ ਕਿ 7 ਫੁੱਟ ਹਾਈਟ ਦਾ ਅਤੇ ਫਾਈਬਰ ਸੋਲਿਡ वुਡ ਤੇ ਐਮ ਡੀ ਐਫ ਦੀ ਮਦਦ ਨਾਲ ਤਿਆਰ ਕਰਕੇ ਮਹਾਨ ਸ਼ਹਾਦਤਾਂ ਨੂੰ ਸਰਦਾਨੀ ਲਈ ਦਿੱਤੀ ਗਈ ਹੈ ਕਿਸ ਤਰ੍ਹਾਂ ਨਿਰਦੋਸ਼ ਬੱਚੇ ਮਾਤਾਵਾਂ ਬਜ਼ੁਰਗਾਂ ਨੇ ਇੱਥੇ ਸ਼ਹਾਤਾ ਪਾਈਆਂ ਕੌਮ ਦੇ ਮਹਾਨ ਜੋਧੇ ਵੀ ਇੱਥੇ ਸ਼ਹਾਤਾ ਪਾ ਗਏ ਅੱਜ ਵੀ ਸਾਨੂੰ ਇਨਸਾਫ ਨਹੀਂ ਮਿਲਿਆ ਕਿਸ ਤਰ੍ਹਾਂ ਸਾਰਾ ਅਕਾਲ ਤਖਤ ਸਾਹਿਬ ਜੀ ਖੰਡਰ ਦੇ ਰੂਪ ਦੇ ਵਿੱਚ ਹੋ ਗਿਆ ਸੀਗਾ ਉਹ ਸ੍ਰੀ ਅਕਾਲ ਤਖਤ ਸਾਹਿਬ ਜਿੱਥੇ ਸਾਰੀ ਕਾਇਨਾਤ ਆ ਕੇ ਸੀਸ ਨਮੋਦੀ ਹੈ ਨਤਮਸਤਕ ਹੁੰਦੀ ਹੈ ਸਮੂੱਚੇ ਖਾਲਸਾ ਪੰਥ ਨੂੰ ਜਿੱਥੋਂ ਹੁਕਮਨਾਮਾ ਜਾਰੀ ਹੁੰਦਾ ਉਹ ਪੰਥ ਨੂੰ ਟੁਕੜੇ ਟੁਕੜੇ ਕਰਕੇ ਸਾਰੀ ਇਮਾਰਤ ਖੰਡਰ ਰੂਪ ਦਾ ਵਿੱਚ ਬਦਲ ਦਿੱਤੀ ਸੀ ਅੱਜ ਵੀ ਸਿੱਖ ਜਦੋਂ ਉਸ ਦਰਦਨਾਕ ਮੰਜ਼ਰ ਨੂੰ ਯਾਦ ਕਰਦਾ ਹੈ ਤੇ ਅੱਖਾਂ ਨਮ ਹੋ ਜਾਂਦੀਆਂ ਨੇ ਸੋ ਦਾਸ ਕੈਨੇਡਾ ਦੀ ਧਰਤੀ ਤੇ ਮਾਡਲ ਬਣਾ ਕੇ ਮਹਾਨ ਸ਼ਾਹਤਾ ਨੂੰ ਜਿੱਥੇ ਸ਼ਰਧਾਂਜਲੀ ਦਿੰਦਾ ਹੈ ਅਤੇ ਦੇਸ਼ ਦੇਤੀਆਂ ਸੰਗਤਾਂ ਦੇ ਚਰਨਾਚੇ ਬੇਨਤੀ ਕਰਦਾ ਹੈ ਕਿ ਆਓ ਸਾਰੇ ਇੱਕ ਨਿਸ਼ਾਨ ਸਾਹਿਬ ਦੇ ਥੱਲੇ ਇਕੱਤਰ ਹੋ ਕੇ ਗੁਰੂ ਕੇ ਹੁਕਮ ਨੂੰ ਪਛਾਣੀਏ ਤਾਂ ਕਿ ਅਸੀਂ ਬਾਣੇ ਬਾਣੀ ਦੇ ਧਾਰਨੀ ਹੋ ਕੇ ਸਿੱਖ ਕੌਮ ਦੀ ਸੇਵਾ ਕਰ ਸਕੀਏ ਇਹ ਵੀ ਮੈਂ ਗੁਰੂ ਅਰਜਨ ਦੇਵ ਸਾਹਿਬ ਦੇ ਚਰਨਾਂ ਚ ਅਰਦਾਸ ਕਰਦਾ ਕਿ ਔਣ ਵਾਲੇ ਸਮੇਂ ਦੇ ਵਿੱਚ ਕਿਸੇ ਵੀ ਧਰਮ ਤੇ ਕਿਸੇ ਜਾਤ ਪਾਤ ਤੇ ਕਿਸੇ ਕੌਮ ਤੇ ਇਸ ਤਰ੍ਹਾਂ ਦਾ ਪਾਣਾ ਨਾ ਵਾਪਰੇ ਸਰਬੱਤ ਦਾ ਭਲਾ ਮੰਗਣ ਵਾਲਾ ਖਾਲਸਾ ਅੱਜ ਫੇਰ ਗੁਰੂ ਅਰਜਨ ਦੇਵ ਸਾਹਿਬ ਦੇ ਚਰਨਾਂ ਚ ਅਰਦਾਸ ਕਰਦਾ ਹੈ ਦਾਸ ਇਹ ਦੱਸ ਦਵੇ ਕਿ ਇਸ ਤੋਂ ਇਲਾਵਾ ਵੀ ਦਾਸ ਵੱਲੋਂ ਦਸਾਂ ਪਾਸ਼ੇ ਆਏ ਦੇ ਜਨਮਸਥਾਨ ਪੰਜ ਤਖਤ ਸਹਿਬਾਨਾ ਦੇ ਮਾਡਲ ਪਾਕਿਸਤਾਨ ਦੇ ਵੀ ਹੋਰ ਅਨੇਕਾਂ ਗੁਰਤਮਾਂ ਦੇ ਮਾਡਲ ਦਾਸ ਵੱਲੋਂ ਬਣਾਏ ਗਏ ਜੋ ਕਿ ਵਕ ਵਕ ਮੁਲਕਾਂ ਤੇ ਅਲੱਗ-ਅਲੱਗ ਕੱਟਰੀਆਂ ਦੇ ਵਿੱਚ ਨਗਰ ਕੀਰਤਨਾ ਚ ਅਜਾਇਬ ਕਰਾਂ ਸੋ ਸੋ ਦਾਸ ਦਾ ਇਹੀ ਯਤਨ ਹੁੰਦਾ ਕਿ ਆਪਣੀ ਕਲਾ ਦੇ ਰਾਈ ਦੇਸ਼ ਕੌਮ ਦੀ ਸੇਵਾ ਕਰ ਸਕੀਏ ਇਸੇ ਤਰ੍ਹਾਂ ਦੇ ਮਾਡਲ ਬਣਾ ਕੇ ਕੌਮ ਨੂੰ ਸਮਰਪਿਤ ਕਰਦੇ ਰਹੀਏ ਇਹੀ ਚਰਨਾਚਰ ਦਾਸ